ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ ਦੇ ਅਸਥਾਨ ਤੇ ਪਹੁੰਚੇ ਆ। ਸੰਗਤ ਜੀ, ਉਹ ਅਸਥਾਨ ਹੈ ਜਿੱਥੇ ਸਤਿਗੁਰ ਦਾਤਾ ਬੰਦੀ ਛੋੜ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਇੱਥੇ ਕਿਲ੍ਹਾ ਗਵਾਲੀਅਰ ਦੇ ਵਿੱਚੋਂ ਰਾਜਪੂਤ ਰਾਜਿਆਂ ਨੂੰ ਆਪਣੇ 52 ਕਲੀਆਂ ਵਾਲੇ ਚੋਲੇ ਦੀਆਂ ਕਲੀਆਂ ਫੜਾ ਕੇ ਰਿਹਾ ਕਰਵਾਇਆ ਸੀ। ਜਦੋਂ ਗੁਰੂ ਸਾਹਿਬ ਜੀ ਗੁਰਗੱਦੀ ਤੇ ਸੁਭਾਏਮਾਨ ਸੀ, ਅਕਾਲ ਤਖਤ ਸਾਹਿਬ ਜੀ ਦੀ ਸਿਰਜਣਾ ਕਰਦੇ ਨੇ, ਘੋੜਿਆਂ ਅਤੇ ਸ਼ਸਤਰਾਂ ਦੀ ਸਿਖਲਾਈ ਆਰੰਭ ਕਰਵਾਉਂਦੇ ਨੇ, ਤਾਂ ਉਸ ਸਮੇਂ ਮੁਗਲਿਆ ਸਲਤਨਤ ਇਹ ਚੀਜ਼ਾਂ ਨੂੰ ਬਰਦਾਸ਼ਤ ਨਾ ਕਰ ਸਕੀ। ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਸੱਦਾ ਭੇਜਿਆ ਆਪਣੇ ਕੋਲ ਆਉਣ ਲਈ ਤੇ ਧੋਖੇ ਦੇ ਨਾਲ ਕਿਲ੍ਹੇ ਦੇ ਵਿੱਚ ਕੈਦ ਕਰ ਦਿੱਤਾ। ਜਦੋਂ ਸ਼੍ਰੀ ਅੰਮ੍ਰਿਤਸਰ ਵਿਖੇ ਸੰਗਤਾਂ ਨੂੰ ਪਤਾ ਚੱਲਿਆ ਤਾਂ ਸੰਗਤਾਂ ਨੇ ਉੱਥੇ ਹੀ ਨਾਮ ਸਿਮਰਨ ਕਰਕੇ ਤੇ ਗੁਰੂ ਸਾਹਿਬ ਜੀ ਨੂੰ ਜਿਸ ਤਰੀਕੇ ਦੇ ਨਾਲ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਕੈਦ ਕੀਤਾ ਸੀ, ਇਹ ਸਾਰੀ ਲੁਕਾਈ ਸੰਗਤ ਨੂੰ ਦੱਸਣ ਲੱਗੇ। ਤਾਂ ਜੋ ਜਹਾਂਗੀਰ ਸੀ, ਉਹਨਾਂ ਦੀ ਬੇਗਮ ਨੂਰ ਦੀਨ, ਉਹਨਾਂ ਨੇ ਜਾ ਕੇ ਸਾਈਂ ਮੀਆਂ ਮੀਰ ਜੀ ਨੂੰ ਦੱਸਿਆ। ਸਾਰੀ ਜਦੋਂ ਇਹ ਵਾਰਤਾ ਸੁਣਾਈ ਕਿ ਗੁਰੂ ਸਾਹਿਬ ਜੀ ਨੂੰ ਕਿਵੇਂ ਧੋਖੇ ਦੇ ਨਾਲ ਕਿਲ੍ਹੇ ਵਿੱਚ ਕੈਦ ਕਰ ਦਿੱਤਾ, ਤਾਂ ਸਾਈਂ ਮੀਆਂ ਮੀਰ ਨੇ ਜਹਾਂਗੀਰ ਨੂੰ ਇਹ ਜੋ ਧੋਖਾ ਕੀਤਾ ਗਿਆ ਸੀ ਉਹਨਾਂ ਵੱਲੋਂ, ਤਾਂ ਉਹ ਸਾਰਾ ਹੀ ਜਦੋਂ ਉਹਨਾਂ ਨੇ ਦੱਸਿਆ ਤਾਂ ਕਿ ਗੁਰੂ ਸਾਹਿਬ ਜੀ ਨੂੰ ਕਿਲ੍ਹੇ ਤੋਂ ਵਾਪਸ ਭੇਜਿਆ ਜਾਵੇ। ਪਰ ਗੁਰੂ ਸਾਹਿਬ ਜੀ ਉਹ ਤਰਸਯੋਗ ਹਾਲਤ ਦੇ ਵਿੱਚ ਜੋ ਉੱਥੇ 52 ਰਾਜੇ ਸੀ, ਜਿਨ੍ਹਾਂ ਨੂੰ ਬਹੁਤ ਹੀ ਕਰੂਰਤਾ ਭਰੇ ਤਸੀਹੇ ਦਿੱਤੇ ਜਾਂਦੇ ਸੀ, ਗੁਰੂ ਸਾਹਿਬ ਜੀ ਵੀ ਉਹਨਾਂ ਦੇ ਤਸੀਹੇ ਸਹਿਣ ਨਾ ਕਰ ਸਕੇ। ਗੁਰੂ ਸਾਹਿਬ ਜੀ ਨੇ ਵੀ ਕਿਲ੍ਹੇ ਤੋਂ ਬਾਹਰ ਜਾਣ ਤੋਂ ਇਨਕਾਰ ਕਰ ਦਿੱਤਾ। ਕਹਿੰਦੇ ਜੇ ਅਸੀਂ ਇਸ ਕਿਲ੍ਹੇ ਚੋਂ ਨਿਕਲਾਂਗੇ ਤਾਂ ਇਹਨਾਂ 52 ਰਾਜਿਆਂ ਨੂੰ ਵੀ ਨਾਲ ਹੀ ਲੈ ਕੇ ਨਿਕਲਾਂਗੇ। ਸੰਗਤ ਜੀ, ਜਦੋਂ ਸਾਈਂ ਮੀਆਂ ਮੀਰ ਜੀ ਨੇ ਕਿਹਾ ਕਿ ਗੁਰੂ ਸਾਹਿਬ ਜੀ ਦਾ ਪੱਲਾ ਫੜ ਕੇ ਜੋ ਵੀ ਰਾਜੇ ਬਾਹਰ ਆਉਂਦੇ ਨੇ ਤਾਂ ਉਹਨਾਂ ਨੂੰ ਵੀ ਰਿਹਾ ਕਰ ਦਿੱਤਾ ਜਾਵੇ, ਤਾਂ ਗੁਰੂ ਸਾਹਿਬ ਜੀ ਨੇ 52 ਕਲੀਆਂ ਵਾਲਾ ਚੋਲਾ ਬਣਾਇਆ ਤੇ ਇੱਕ ਇੱਕ ਕਲੀ ਜੋ ਕਿ ਰਾਜੇ ਗੁਰੂ ਸਾਹਿਬ ਜੀ ਦੀ ਕਲੀ ਨੂੰ ਫੜ ਕੇ ਬਾਹਰ ਆਉਂਦੇ ਨੇ, ਇਸੇ ਤੋਂ ਹੀ ਫਿਰ ਸਤਿਗੁਰ ਦਾਤਾ ਬੰਦੀ ਛੋੜ ਦਾ ਨਾਮ ਤੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਸਤਿਕਾਰਿਆ ਜਾਂਦਾ। ਤੇ ਅੰਮ੍ਰਿਤਸਰ ਦੀ ਧਰਤੀ ਤੇ ਫਿਰ ਗੁਰੂ ਸਾਹਿਬ ਜੀ ਪਹੁੰਚਦੇ ਨੇ, ਜੋ ਕਿ ਅੱਜ ਵੀ ਦੀਵਾਲੀ ਦੇ ਰੂਪ ਵਿੱਚ ਬੰਦੀ ਛੋੜ ਦਿਵਸ ਮਨਾਇਆ ਜਾਂਦਾ। ਸੋ ਇਹ ਇਤਿਹਾਸ ਹੈ ਇਸ ਸਥਾਨ ਦਾ। ਜਿੱਥੇ ਤੁਸੀਂ ਪਾਵਨ ਅਸਥਾਨ ਦੇ ਦਰਸ਼ਨ ਕਰ ਰਹੇ ਹੋ, ਉੱਥੇ ਤੁਹਾਨੂੰ ਕਿਲ੍ਹਾ ਵੀ ਦਿਖਾਵਾਂਗੇ ਵੀ ਉਹ ਕਿਵੇਂ ਅੱਜ ਵੀ ਉੱਥੇ 52 ਥੰਮ੍ਹ ਵੀ ਨੇ, ਜਿੱਥੇ ਰਾਜਿਆਂ ਨੂੰ ਬੰਨ੍ਹਿਆ ਜਾਂਦਾ ਸੀ, ਤਸੀਹੇ ਦਿੱਤੇ ਜਾਂਦੇ ਸੀ। ਆਓ ਕਰਦੇ ਹਾਂ ਉਸ ਕਿਲ੍ਹੇ ਦੇ ਵੀ ਦਰਸ਼ਨ।
ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਮਹਾਰਾਜ ਜੀ, ਗੁਰਦੁਆਰਾ ਦਾਤਾ ਬੰਦੀ ਛੋੜ, ਇੱਥੇ ਦਾ ਇਤਿਹਾਸ ਹੈ, ਜਿਹੜੀਆਂ ਸੰਗਤਾਂ ਦਰਸ਼ਨ ਕਰ ਰਹੀਆਂ ਨੇ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋ ਸੁਖੀਆ, ਲੱਖ ਕਰੋੜੀ ਬੰਧਨਾ ਪਰੈ, ਹਰ ਕਾ ਨਾਮ ਜਪਤ ਨਿਸਤਰੈ। ਕਹਿੰਦੇ ਨੇ ਭਾਈ, ਜਿਹੜਾ ਨਾਮ ਹੈ ਨਾ, ਹਰ ਕਾ ਨਾਮ ਕੋਟ ਪਾਪ ਖੋਵੈ। ਇਤਿਹਾਸ ਗੁਰਦੁਆਰਾ ਬੰਦੀ ਛੋੜ, ਕਿਲ੍ਹਾ ਗਵਾਲੀਅਰ, ਮੱਧ ਪ੍ਰਦੇਸ਼। ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗੁਰਗੱਦੀ ਪਰ ਸੁਭਾਇਮਾਨ ਹੁੰਦਿਆਂ ਹੀ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ, ਘੋੜਿਆਂ ਤੇ ਸ਼ਸਤਰਾਂ ਦੀ ਸਿਖਲਾਈ ਆਦਿ ਐਸੇ ਕਾਰਜ ਆਰੰਭੇ, ਜਿਸ ਨੂੰ ਦੇਖ ਕੇ ਮੁਗਲੀਆ ਸਲਤਨਤ ਭੈ ਖਾਣ ਲੱਗੀ। ਮੌਕੇ ਦਾ ਤਖਤ ਨਸ਼ੀਨ ਬਾਦਸ਼ਾਹ ਜਹਾਂਗੀਰ ਵੈਸੇ ਵੀ ਕੱਟੜ ਸੋਚ ਵਾਲਾ ਸੀ। ਉਸ ਨੂੰ ਗੁਰੂ ਘਰ ਦੇ ਪਰੋਪਕਾਰਜ ਬੇਗਾਨਾ ਮਹਿਸੂਸ ਹੋਣ ਲੱਗੇ। ਉਸਨੇ ਗੁਰੂ ਜੀ ਨੂੰ ਬਹਾਨਾ ਬੁਲਾ ਕੇ ਗਵਾਲੀਅਰ ਦੇ ਇਸ ਕਿਲ੍ਹੇ ਵਿੱਚ ਭੇਜ ਦਿੱਤਾ। ਕਿਲ੍ਹੇ ਵਿੱਚ ਪਹਿਲਾਂ ਹੀ ਇਸ ਦੇਸ਼ ਦੇ 52 ਰਾਜੇ ਕੈਦ ਕੀਤੇ ਹੋਏ ਸਨ। ਗੁਰੂ ਜੀ ਦੇ ਕਿਲ੍ਹੇ ਵਿੱਚ ਜਾਣ ਨਾਲ ਜੰਗਲ ਵਿੱਚ ਮੰਗਣ ਲੱਗ ਪਏ। ਬੋਲੋ ਜੀ ਸਤਿਨਾਮ ਸ੍ਰੀ। ਕੈਦੀ ਰਾਜਿਆਂ ਨੂੰ ਸੁੱਖ ਦਾ ਸਾਹ ਆਇਆ ਤੇ ਦਰੋਗੇ ਸਮੇਤ ਕਿਲ੍ਹੇ ਦੇ ਹੋਰ ਪ੍ਰਬੰਧਕ ਵੀ ਗੁਰੂ ਜੀ ਦੀ ਸੰਗਤ ਦਾ ਨਿੱਘਾ ਮਾਣ ਕਰਨ ਲੱਗੇ। ਪਰ ਦੂਸਰੇ ਪਾਸੇ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਹੋਰ ਗੁਰੂ ਸੰਗਤਾਂ ਗੁਰੂ ਜੀ ਦੇ ਵਿਛੋੜੇ ਦੀ ਕਾਸ਼ਕਰਮ ਵਿਹਵਲ ਸਨ। ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਜੀ ਜਿਹੇ ਮਹਾਂਪੁਰਖਾਂ ਨੇ ਸਮੇਂ ਸ਼ਬਦ ਚੌਕੀਆਂ ਦੀ ਜੁਗਤ ਚਲਾਈ। ਸੰਗਤਾਂ ਜਿਉਂ-ਜਿਉਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਚੱਲਦੀਆਂ, ਗੁਰਬਾਣੀ ਦਾ ਸ਼ਬਦ ਪੜ੍ਹਦੀਆਂ ਤੇ ਬਾਦਸ਼ਾਹ ਦੇ ਜ਼ੁਲਮਾਂ ਦੀਆਂ ਕਹਾਣੀਆਂ ਵੀ ਲੋਕਾਈ ਨੂੰ ਸੁਣਾਉਂਦੀਆਂ। ਇਸ ਤਰ੍ਹਾਂ ਇਹ ਜਥਾ ਪੜਾਅ ਪੜਾਈ ਗਵਾਲੀਅਰ ਦੇ ਇਸ ਕਿਲ੍ਹੇ ਨੂੰ ਮੱਥਾ ਟੇਕ ਕੇ ਵਾਪਸ ਮੁੜਦਾ। ਵਿਦਵਾਨਾਂ ਅਨੁਸਾਰ 2.5 ਕੁ ਸਾਲ ਦਾ ਸਮਾਂ ਇਸ ਤਰ੍ਹਾਂ ਗੁਜ਼ਰਿਆ ਤਾਂ ਲੋਕਾਈ ਵਿੱਚ ਬਾਦਸ਼ਾਹ ਵਿਰੋਧ ਰੋਹ ਤੇ ਰੋਸ ਜਾਗਣ ਲੱਗਾ। ਅੱਛੇ ਵਿਚਾਰਾਂ ਦਾ ਧਾਰਨੀ ਸਭ ਹਿੰਦੂ ਮੁਸਲਮਾਨਾਂ ਨੇ ਬਾਦਸ਼ਾਹ ਦਾ ਐਸੇ ਵਿਵਹਾਰ ਨੂੰ ਨਿੰਦਿਆ ਤੇ ਬੁਰਾ ਕਿਹਾ। ਬਾਦਸ਼ਾਹ ਜਹਾਂਗੀਰ ਐਸੇ ਹਾਲਤਾਂ ਨੂੰ ਦੇਖ ਕੇ, ਸੁਣ ਕੇ ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ ਵੀ ਅਸਾਧ ਰੋਗਾਂ ਵਿੱਚ ਜਕੜਿਆ ਗਿਆ। ਬੋਲੋ ਜੀ ਸਤਿਨਾਮ। ਬਾਦਸ਼ਾਹ ਦੀ ਬੇਗਮ ਨੂਰ ਜਹਾਂ ਨੇ ਉਸ ਵਕਤ ਦੇ ਮਹਾਂਪੁਰਖ ਸਾਈਂ ਮੀਆਂ ਮੀਰ ਜੀ ਪਾਸ ਅਰਜ਼ੋਈ ਕੀਤੀ ਤਾਂ ਸਾਈਂ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਅਜ਼ਾਮਤ ਤੇ ਬਾਦਸ਼ਾਹ ਦੇ ਉਹਨਾਂ ਨਾਲ ਕੀਤੇ ਸਾਜ਼ਿਸ਼ੀ ਵਿਵਹਾਰ ਦੀ ਅਸਲੀਅਤ ਬਿਆਨ ਕੀਤੀ। ਬੇਗਮ ਨੇ ਬਾਦਸ਼ਾਹ ਨੂੰ ਪ੍ਰੇਰਣਾ ਕੀਤੀ ਤੇ ਇਸ ਨੇ ਗੁਰੂ ਜੀ ਦੇ ਕਿਲ੍ਹੇ ਵਿੱਚ ਵਾਪਸ ਆਉਣ ਦਾ ਹੁਕਮ ਭੇਜ ਦਿੱਤਾ। ਕੈਦੀ ਰਾਜਿਆਂ ਦੀ ਦਸ਼ਾ ਦੇਖ ਕੇ ਤੇ ਉਹਨਾਂ ਦੀਆਂ ਬੇਨਤੀਆਂ ਨੂੰ ਪ੍ਰਵਾਨ ਕਰਦਿਆਂ ਗੁਰੂ ਜੀ ਨੇ ਇਕੱਲੇ ਕਿਲ੍ਹੇ ਵਿੱਚ ਬਾਹਰ ਜਾਣ ਤੋਂ ਇਨਕਾਰ ਕਰ ਦਿੱਤਾ। ਪਰ ਬਾਦਸ਼ਾਹ ਨੇ ਸੰਦੇਸ਼ ਭੇਜਿਆ ਕਿ ਜਿਤਨੇ ਰਾਜੇ ਗੁਰੂ ਜੀ ਦਾ ਪੱਲਾ ਫੜ ਕੇ ਬਾਹਰ ਜਾਣ, ਉਹਨਾਂ ਨੂੰ ਰਿਹਾਅ ਕਰ ਦਿੱਤਾ ਜਾਵੇਗਾ। ਜੋ ਦਾਮਨ ਗਏ ਲਹੇ ਤੁਮਾਰੇ, ਬੰਦ ਖਲਾਸੀ ਸੋ ਹੋਏ ਸਾਰੇ। ਗੁਰੂ ਜੀ ਨੇ 52 ਕਲੀਆਂ ਵਾਲਾ ਚੋਲਾ ਤਿਆਰ ਕੀਤਾ। ਬੋਲੋ ਜੀ ਸਤਿਨਾਮ। ਕਰਵਾਇਆ।
ਤੇ ਪਹਿਨਾਇਆ ਤੇ ਸਾਰੇ ਰਾਜਿਆਂ ਨੂੰ ਰਿਹਾ ਕਰਵਾਇਆ। ਬਿਖਮ ਤੇ ਨਿਕਸੇ ਨਾਥ ਲਏ 52 ਕੈਦੀ ਸਾਥ। ਉਸ ਸਮੇਂ ਤੋਂ ਹੀ ਸੰਗਤਾਂ ਗੁਰਦੇਵ ਜੀ ਨੂੰ ਬੰਦੀ ਛੋੜ ਦਾਤਾ ਦੇ ਨਾਮ ਨਾਲ ਪੁਕਾਰਨ ਲੱਗੀਆਂ। ਇਸੇ ਤਰ੍ਹਾਂ ਗੁਰੂ ਜੀ ਨੇ 52 ਰਾਜਿਆਂ ਸਮੇਤ ਕਿਲੇ ਵਿੱਚੋਂ ਬਾਹਰ ਨਿਕਲ ਕੇ ਤੇ ਇੱਕ ਮਹੀਨਾ ਬਾਅਦ ਉਹਨਾਂ ਦੀਵਾਲੀ ਵਾਲੇ ਦਿਨ ਸ੍ਰੀ ਅੰਮ੍ਰਿਤਸਰ ਪੁੱਜ ਕੇ ਸੰਗਤਾਂ ਨੂੰ ਦਰਸ਼ਨ ਕੀਤੇ। ਸਾਧ ਸੰਗਤ ਜੀ, ਇਹ ਦੀਵਾਲੀ ਸਿੱਖਾਂ ਦਾ ਤਿਉਹਾਰ ਹੈ। ਇੱਥੇ ਉਹ ਰਾਜੇ 52, ਕੋਈ ਵੀ ਇਹ ਵੱਡੇ ਵੱਡੇ ਰਾਜੇ ਜਾਂ ਲੋਕ ਨੇ, ਜੋ ਜੋ ਦਿਸਣ ਵੱਡੇ ਲੋਕ, ਤਿਨ ਕੋ ਵਿਆਪੈ ਚਿੰਤਾ ਰੋਗ। ਫਿਰ ਛੇਵੇਂ ਪਾਤਸ਼ਾਹ ਦਾ 52 ਕਲੀਆਂ ਵਾਲਾ ਕੁੜਤਾ ਹੈ, ਦਾਸ ਸੰਗਤਾਂ ਨੂੰ ਲੈ ਕੇ ਜਾਂਦਾ ਹੈ, ਪੰਜਾਬ ਦੇ ਗੁਰਦੁਆਰਿਆਂ ਦੀ ਵੀ ਯਾਤਰਾ ਕਰਾਉਂਦਾ ਹੈ। ਉਹ 52 ਕਲੀਆਂ ਵਾਲਾ ਕੁੜਤਾ ਇੱਕ ਮਹਾਰਾਜ ਨੇ ਆਪਣੀ ਪੋਥੀ, ਇੱਕ ਮੰਜੀ, ਕਢਾਣੀ ਕਲਾਂ ਪਿੰਡ ਹੈ ਰਾੜਾ ਸਾਹਿਬ ਦੇ ਕੋਲ। ਸਤਿਗੁਰਾਂ ਨੇ ਉਹਨਾਂ ਦੀ ਸੇਵਾ ਤੇ ਖੁਸ਼ ਹੋ ਕੇ ਉਹਨਾਂ ਨੂੰ ਇਹ ਸਮਾਨ ਦਿੱਤਾ। ਤੇ ਉਹ ਜੋ 52 ਵਾਲਾ ਕਲੀਆਂ ਵਾਲਾ ਕੁੜਤਾ ਹੈ, ਉਹ ਕਢਾਣੀ ਕਲਾਂ ਦੇ ਵਿੱਚ ਮੌਜੂਦ ਹੈ, ਅੱਜ ਵੀ ਆਪਾਂ ਦੇਖ ਸਕਦੇ ਹਾਂ। ਕੋਈ ਵਿਰਲਾ ਇੱਥੇ ਗਿਆ ਹੋਣਾ। ਬੋਲੋ ਜੀ ਸਤਨਾਮ, ਸ਼ਹਿਰ ਨੇੜੇ ਹੈ।